ਹਾਂਜੀ ਦੋਸਤੋ, ਹਾਜ਼ਰ ਹਾਂ ਤੁਹਾਡੇ ਸਾਰਿਆਂ ਲਈ ਅੱਜ ਦੀ ਇੱਕ ਹੋਰ ਨਵੀਂ ਅਪਡੇਟ ਲੈ ਕੇ। ਸੋ ਅੱਜ ਦੋਸਤੋ ਆਪਾਂ ਇਸ ਵੀਡੀਓ ਵਿੱਚ ਕੰਪੈਰੀਜ਼ਨ ਕਰਾਂਗੇ ਅਧਿਆਪਕ ਵਰਗ ਦਾ ਅਤੇ ਬਾਕੀ ਮੁਲਾਜ਼ਮ ਦਾ, ਠੀਕ ਹੈ ਜੀ, ਕਿ ਸਰਕਾਰਾਂ ਅਧਿਆਪਕ ਵਰਗ ਦੇ ਨਾਲ ਕਿਸ ਤਰ੍ਹਾਂ ਦਾ ਸਲੂਕ ਕਰਦੀਆਂ ਨੇ ਜਾਂ ਕਿੰਨੀ ਕੁ ਅਹਿਮੀਅਤ ਜਿਹੜੀ ਅਧਿਆਪਕ ਨੂੰ ਦਿੱਤੀ ਜਾਂਦੀ ਹੈ ਅਤੇ ਬਾਕੀ ਮੁਲਾਜ਼ਮ ਦਾ ਸਰਕਾਰ ਜਾਂ ਸਰਕਾਰਾਂ ਦਾ ਬਾਕੀ ਮੁਲਾਜ਼ਮਾਂ ਪ੍ਰਤੀ ਰਵੱਈਆ ਕਿਸ ਤਰ੍ਹਾਂ ਦਾ। ਸੋ ਅੱਜ ਆਪਾਂ ਇਸ ਵੀਡੀਓ 'ਚ ਗੱਲ ਕਰਾਂਗੇ। ਸੋ ਕਿਰਪਾ ਕਰਕੇ ਹੋ ਸਕਦਾ ਇਮੋਸ਼ਨਲੀ ਕੁਛ ਗੱਲਾਂ ਤੁਹਾਨੂੰ ਲੱਗਣ ਵੀ ਹਾਂ ਸ਼ਾਇਦ ਇਹ ਸਾਡੇ ਹੱਕ ਦੀਆਂ, ਜੇ ਤੁਹਾਨੂੰ ਲੱਗਿਆ ਵੀ ਸ਼ਾਇਦ ਇਹ ਗੱਲਾਂ ਸਾਡੇ ਹੱਕ ਦੀਆਂ ਨੇ ਤਾਂ ਜ਼ਰੂਰ ਕਮੈਂਟ ਕਰਕੇ ਆਪਣਾ ਵਿਚਾਰ ਤੁਸੀਂ ਵੀ ਦੇਣੇ ਆ ਕਿ ਵਾਕਈ ਅਧਿਆਪਕਾਂ ਨਾਲ ਇਸ ਤਰ੍ਹਾਂ ਹੀ ਹੁੰਦਾ, ਬਾਕੀ ਮੁਲਾਜ਼ਮਾਂ ਦੀ ਕਿਤੇ ਨਾ ਕਿਤੇ ਜਿਹੜੀ ਉਹ ਗੱਲ ਜਲਦੀ ਮੰਨ ਲਈ ਜਾਂਦੀ ਹੈ ਅਧਿਆਪਕਾਂ ਦੇ ਮੁਕਾਬਲੇ, ਠੀਕ ਹੈ ਜੀ। ਸੋ ਬਣੇ ਰਹੋ। ਸੋ ਜਿਹੜੇ ਮੇਰੇ ਭੈਣ ਭਰਾ ਪਹਿਲੀ ਵਾਰ ਆਏ, ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲਿਓ, ਕਿਉਂਕਿ ਕੋਸ਼ਿਸ਼ ਕਰਦੇ ਹਾਂ ਕੁਝ ਨਾ ਕੁਝ ਨਵਾਂ ਤੁਹਾਡੇ ਲਈ ਲੈ ਕੇ ਆਉਂਦਾ ਰਹੇ। ਸੋ ਦੋਸਤੋ, ਜਲਦੀ ਹੀ ਤੁਹਾਡੇ ਆਪਾਂ ਰੂਬਰੂ ਹੋਵਾਂਗੇ, ਕਿਉਂਕਿ 12 ਤਰੀਕ ਦੀਆਂ ਜਿਹੜੀਆਂ ਦੋ ਵੱਡੀਆਂ ਮੀਟਿੰਗਾਂ ਹੋਣੀਆਂ ਨੇ, ਠੀਕ ਹੈ ਜੀ, ਚਾਹੇ ਉਹ ਪੁਰਾਣੀ ਪੈਨਸ਼ਨ ਬਹਾਲੀ ਦੇ ਨਾਲ ਸੰਬੰਧਿਤ ਹੈ, ਚਾਹੇ ਉਹ 3704 ਅਧਿਆਪਕਾਂ ਦੇ, ਖਾਸ ਕਰ 3704 ਅਧਿਆਪਕਾਂ ਦੇ ਜਾਂ ਪਟੀਸ਼ਨਰਾਂ ਦੇ ਕਹਿ ਦਈਏ ਵੀ ਇੱਕ ਤਰ੍ਹਾਂ ਦਾ ਮੀਲ ਪੱਥਰ ਸਿੱਧ ਹੋਣੀ ਹੈ 12 ਤਰੀਕ ਵਾਲੀ ਮੀਟਿੰਗ, ਕਿਉਂਕਿ 12 ਤਰੀਕ ਨੂੰ ਜਿਹੜੇ ਪੇ ਫਿਕਸੇਸ਼ਨ ਨਾਲ ਸੰਬੰਧਿਤ ਬਾਕੀ ਜ਼ਿਲ੍ਹਿਆਂ ਦੇ ਵਿੱਚ ਜਿਹੜੀਆਂ ਉਹ ਆਪਾਂ ਕਹਿ ਦਈਏ ਵੀ ਜਿਹੜੀ ਆਪਾਂ ਸੈਲਰੀ ਹੈ ਦੋਸਤੋ ਉਹ ਆ ਚੁੱਕੀ ਹੈ, ਪਰ ਮਾਨਸਾ, ਬਠਿੰਡਾ, ਬਰਨਾਲਾ, ਸੰਗਰੂਰ, ਤਕਰੀਬਨ ਜ਼ਿਆਦਾਤਰ ਸੰਗਰੂਰ ਅਤੇ ਮਾਨਸਾ ਹੀ ਹੈ ਜਿਨ੍ਹਾਂ ਦੇ ਵਿੱਚ ਅਜੇ ਤੱਕ ਵੀ ਜਿਹੜੀ ਉਹ ਸੈਲਰੀ ਉਹ ਨਹੀਂ ਆਈ, ਅਤੇ ਜੇ ਬਣਾਈ ਵੀ ਗਈ ਹੈ ਤਾਂ ਉਹ 3800 ਦੇ ਨਾਲ ਬਣਾਈ ਗਈ ਹੈ, ਜਦ ਕਿ ਬਾਕੀ ਜ਼ਿਲ੍ਹਿਆਂ ਦੇ ਵਿੱਚ 46,800 ਦੇ ਨਾਲ ਪਲੱਸ ਭੱਤੇ ਉਹ ਦੇ ਕੇ ਸੈਲਰੀ ਉਹਨਾਂ ਨੇ ਦਿੱਤੀ ਹੈ, ਠੀਕ ਹੈ ਜੀ। ਸੋ ਇੱਕ ਕੇਡਰ ਦੇ ਉੱਪਰ ਦੋ ਪੇ ਸਕੇਲ ਲਾਗੂ ਕਰ ਰਹੇ ਆ ਵਿਭਾਗ, ਠੀਕ ਹੈ ਜੀ। ਸੋ ਇਹ ਨਿੱਜੀ ਕਹਿ ਸਕਦੇ ਹਾਂ ਕਿਉਂਕਿ ਦੋ ਜ਼ਿਲ੍ਹਿਆਂ ਦੇ ਵਿੱਚ ਹੀ ਹੈ, ਬਾਕੀ ਦਾ ਹਜੇ ਉਹਨਾਂ ਨੇ ਆਪਣੇ ਤਕਰੀਬਨ ਇੱਕ ਵਾਰੀ ਦੇ ਦਿੱਤਾ ਹੈ। ਉਹ ਕੀ ਉਹ 46,800 ਦੇ ਨਾਲ ਹੀ ਫਿਕਸ ਹੁੰਦੀ ਹੈ? ਜੇ 46,800 ਦੇ ਨਾਲ ਫਿਕਸ ਹੁੰਦੀ ਹੈ, ਠੀਕ ਹੈ ਜੀ, ਤਾਂ ਤੁਹਾਡਾ ਏਰੀਅਰ ਉਹ ਬਣ ਜਾਊਗਾ ਜ਼ਰੂਰ, ਠੀਕ ਹੈ ਜੀ। ਹਾਲਾਂਕਿ ਇਹਦੇ 'ਚ ਕੋਈ ਬਾਹਲਾ ਤੁਹਾਡਾ ਪੈਸਾ ਡੁੱਬਦਾ ਨਹੀਂ, ਪਰ ਕਿਤੇ ਨਾ ਕਿਤੇ ਦੋਸਤੋ ਇਹਦੇ ਵਿੱਚ ਔਖਿਆਈ ਹੁੰਦੀ ਹੈ। ਆਪਾਂ ਅੱਜ ਤੱਕ ਵੀ ਇਹ ਖਮਿਆਜਾ ਭੁਗਤ ਰਹੇ ਹਾਂ ਕਿ ਜਿਹੜੇ ਡਾਇਰੈਕਟੋਰੇਟ ਦੀ ਸੈਲਰੀ ਆ, ਬਹੁਤ ਸਾਰੇ ਤਕਰੀਬਨ 200 ਤੋਂ 200-250 ਪਲੱਸ ਕੈਂਡੀਡੇਟਸ ਨੇ ਜਿਨ੍ਹਾਂ ਦੀ ਅਜੇ ਤੱਕ ਡਾਇਰੈਕਟੋਰੇਟ ਦੀ ਸੈਲਰੀ ਨਹੀਂ ਆਈ, ਠੀਕ ਹੈ ਜੀ। ਤਕਰੀਬਨ 4.5 ਸਾਲ, 4.75 ਸਾਲ ਹੋ ਗਏ ਅਧਿਆਪਕਾਂ ਨੂੰ ਲਮਕਦੇ। ਇਸੇ ਕਰਕੇ ਉਸ ਦਿਨ ਬਹੁਤ ਜ਼ੋਰ ਪਾਇਆ ਗਿਆ ਸੀ ਕਿ ਜੇਕਰ ਤੁਹਾਡੇ ਤੋਂ ਬਿੱਲ ਵੱਧ ਬਣ ਜਾਂਦੇ ਆ ਤਾਂ ਉਹ ਅਸੀਂ ਵਾਪਸ ਦੇਣ ਨੂੰ ਤਿਆਰ ਹਾਂ, ਪਰ ਉਸ ਦਿਨ ਕਿਤੇ ਸੁਣਵਾਈ ਨਹੀਂ ਕੀਤੀ ਗਈ, ਠੀਕ ਹੈ ਜੀ। ਹਾਲਾਂਕਿ ਸਮਾਂ ਦਿੱਤਾ ਗਿਆ, ਪਰ ਸਮੇਂ ਤੋਂ ਪਹਿਲਾਂ ਹੀ 3800 ਦੇ ਨਾਲ ਬਿੱਲ ਬਣਾ ਦਿੱਤੇ ਗਏ, ਬਹੁਤ ਦੁੱਖ ਹੋਇਆ, ਠੀਕ ਹੈ ਜੀ। ਸੋ ਅਧਿਆਪਕ ਵਰਗ ਨੂੰ ਹਾਲਾਂਕਿ ਕਹਿਣ ਨੂੰ ਗੱਲਾਂ ਬਹੁਤ ਹੁੰਦੀਆਂ ਨੇ ਜੀ, ਅਧਿਆਪਕ ਵਰਗ ਦੇਸ਼ ਦਾ ਸਰਮਾਇਆ ਜੀ, ਇਹ ਦੇਸ਼ ਦਾ ਭਵਿੱਖ ਸਵਾਰਦੇ ਹੈ ਬੱਚੇ, ਇਹ ਕੌਮਾਂ ਘੜਦੇ ਹੈ। ਹਾਲਾਂਕਿ ਇਹ ਗੱਲ 101% ਸਹੀ ਹੈ ਕਿ ਇੱਕ ਅਧਿਆਪਕ ਹੀ ਹੈ ਜਿਹੜਾ ਵੱਖ-ਵੱਖ ਜਿਹੜੇ ਹੈਗੇ ਕਰੈਕਟਰ ਉਹ ਘੜ ਕੇ ਦਿੰਦਾ, ਠੀਕ ਹੈ ਜੀ। ਚਾਹੇ ਉਹ DC, SP, ਕੋਈ ਵੀ ਅਹੁਦੇ ਤੱਕ ਜਾਂਦਾ, ਉਹ ਇੱਕ ਅਧਿਆਪਕ ਦੇ ਟਾਈਮ ਪੀਰੀਅਡ 'ਚੋਂ ਲੰਘ ਕੇ ਆਇਆ, ਕਿਉਂਕਿ ਉਸ ਨੂੰ ਅਧਿਆਪਕ ਨੇ ਸਿਖਾਇਆ ਗਿਆ, ਠੀਕ ਹੈ ਜੀ। ਸੋ ਪਰ ਬੜਾ ਦੁੱਖ ਹੁੰਦਾ ਜਦੋਂ ਆਪਣੀਆਂ ਹੱਕੀ ਮੰਗਾਂ ਲਈ ਸੰਘਰਸ਼ ਲੜਦਾ ਹੈ, ਸੜਕਾਂ 'ਤੇ ਆਉਂਦਾ ਹੈ, ਡਾਂਗਾਂ ਖਾਂਦੇ ਹੈ। ਆਹ ਤੁਸੀਂ ਹੈਡਿੰਗ ਦੇਖ ਸਕਦੇ ਹੋ, 20 ਸਾਲ ਤੋਂ ਠੇਕੇ 'ਤੇ ਨੌਕਰੀ ਕਰਨ ਲਈ ਮਜਬੂਰ ਅਧਿਆਪਕ।
ਠੀਕ ਹੈ ਜੀ। ਅਤੇ ਜਿਹੜੇ ਵੱਡੇ ਕਹਿ ਦਈਏ ਵੀ ਲੀਡਰ ਲਾ ਲਓ ਜਾਂ ਹੋਰ ਬਾਕੀ ਮੁਲਾਜ਼ਮ ਲਾ ਲਓ, ਪੁਲਿਸ ਮੁਲਾਜ਼ਮ ਲਾ ਲਓ, ਠੀਕ ਹੈ ਜੀ। ਸੋ ਮਾੜੀ ਜਿਹੀ ਕੋਈ ਇੱਕ ਗੱਲ ਉਹਨਾਂ ਦੇ ਖਿਲਾਫ ਹੋ ਜੇ, ਨਾਲ ਦੀ ਨਾਲ ਸਟ੍ਰਾਈਕ ਹੁੰਦੀ ਹੈ। ਅਤੇ ਪਹਿਲੀ ਗੱਲ ਤਾਂ ਉਹ ਆਪ ਹੀ ਕਰਤਾ ਧਰਤਾ ਨੇ, ਠੀਕ ਹੈ ਜੀ, ਇਸ ਕਰਕੇ ਉਹਨਾਂ ਦੇ ਮਸਲੇ ਆਉਂਦੇ ਨਹੀਂ। ਤਾਂ ਜਿਹੜੇ ਮੁਲਾਜ਼ਮ ਅਧਿਆਪਕ ਵਰਗ ਹੈ ਵਿਚਾਰਾ, ਉਹ ਕੱਚੇ ਨੌਕਰੀਆਂ 'ਤੇ ਹੈ, 10-10 20-20 ਹਜ਼ਾਰ ਰੁਪਏ 'ਤੇ ਕੰਮ ਕਰ ਰਿਹਾ ਅਤੇ 20-20 ਸਾਲ ਹੋ ਗਏ ਅਜੇ ਤੱਕ ਉਹ ਪੱਕੇ ਨਹੀਂ ਹੋਏ ਅਤੇ ਪੈਨਸ਼ਨ ਲਈ ਪਤਾ ਨਹੀਂ ਕਿੰਨੇ ਕੁ ਸਾਲਾਂ ਤੋਂ ਜਿਹੜੇ ਉਹ ਸੰਘਰਸ਼ ਕਰ ਰਹੇ ਆ, ਠੀਕ ਹੈ ਜੀ। ਸੋ ਲੀਡਰਾਂ ਦੀ ਗੱਲ ਕਰ ਲਈਏ ਤਾਂ ਪਤਾ ਨਹੀਂ ਅੰਨੇ ਮੂੰਹੀਂ ਤਨਖਾਹਾਂ ਲੈਂਦੇ ਆ, ਉਸ ਤੋਂ ਬਾਅਦ ਚਾਰ ਚਾਰ ਪੰਜ ਪੰਜ ਪੈਨਸ਼ਨਾਂ ਲੈਂਦੇ ਆ। ਵੀ ਕੀ ਪੁੱਛਣ ਵਾਲਾ ਹੋਵੇ ਕਿ ਅਧਿਆਪਕ ਵਰਗ ਹੈ ਉਹ ਇਸ ਸਮਾਜ ਵਿੱਚ ਨਹੀਂ ਰਹਿੰਦਾ? ਕੀ ਉਹ ਰੋਟੀ ਸਬਜ਼ੀ ਨਹੀਂ ਖਾਂਦਾ? ਕੀ ਉਹ ਪਾਣੀ ਨਹੀਂ ਪੀਂਦਾ? ਕੀ ਉਹਦੀਆਂ ਰੋਜ਼ਾਨਾ ਦੀਆਂ ਲੋੜਾਂ ਨਹੀਂ? ਕੀ ਉਦੋਂ ਮੋਟਰਸਾਈਕਲ ਗੱਡੀ ਦੇ ਵਿੱਚ ਤੇਲ ਨਹੀਂ ਪੈਂਦਾ? ਜਦ ਕਿ ਅਧਿਆਪਕ ਵਰਗ ਉਨਾ ਹੀ ਦੇਸ਼ ਬਣਾਉਣ ਦੇ ਵਿੱਚ ਮੈਂ ਤਾਂ ਕਹਿੰਦਾ ਸਭ ਤੋਂ ਵੱਧ ਅਧਿਆਪਕ ਦਾ ਹੀ ਰੋਲ ਹੁੰਦਾ, ਕਿਉਂਕਿ ਹਰ ਇੱਕ ਇਲੈਕਸ਼ਨ ਹੁੰਦਾ ਉਹਦੇ ਵਿੱਚ ਅਧਿਆਪਕਾਂ ਦੀਆਂ ਹੀ ਜਿਹੜੀਆਂ ਉਹ ਤਾਇਨਾਤੀਆਂ ਕੀਤੀਆਂ ਜਾਂਦੀਆਂ। ਸਭ ਤੋਂ ਵੱਧ ਡਿਊਟੀਆਂ ਜੇਕਰ ਲੱਗਦੀਆਂ ਤਾਂ ਅਧਿਆਪਕ ਵਰਗ ਦੀਆਂ ਲੱਗਦੀਆਂ, ਠੀਕ ਹੈ ਜੀ। ਕੋਈ ਹੜ੍ਹ ਆ ਗਏ ਤਾਂ ਅਧਿਆਪਕ ਵਰਗ ਨੂੰ ਕਿਹਾ ਜਾਂਦਾ ਵੀ ਤੁਹਾਡੇ ਅਧਿਆਪਕਾਂ ਦੀ ਡਿਊਟੀ ਲਾ ਦਿਓ ਜੀ ਫਲੱਡਾਂ ਦੇ ਵਿੱਚ, ਠੀਕ ਹੈ ਜੀ। ਕਿਤੇ ਕੋਈ ਵੈਸੇ ਕੋਈ ਆ ਪਿਛਲੇ ਦਿਨਾਂ ਦੇ ਵਿੱਚ ਤੁਸੀਂ ਦੇਖਿਆ ਭਾਰਤ ਅਤੇ ਪਾਕਿਸਤਾਨ ਦਾ ਇੱਕ ਤਣਾਅ ਹੋਇਆ ਸੀ, ਉਹਦੇ ਵਿੱਚ ਅਧਿਆਪਕਾਂ ਦੀਆਂ ਡਿਊਟੀਆਂ ਲਾਈਆਂ ਗਈਆਂ ਜੀ। ਤਾਂ ਬਾਕੀ ਮੁਲਾਜ਼ਮ ਕਿੱਧਰ ਗਏ ਵੀ? ਸਭ ਬੜਾ ਦੁੱਖ ਹੁੰਦਾ ਦੋਸਤੋ। ਸੋ ਹੁਣ ਆਪਾਂ ਗੱਲ ਕਰ ਰਹੇ ਹਾਂ ਇਹਦੇ ਨਾਲ ਹੀ PSPCL ਭਾਵ ਬਿਜਲੀ ਮਹਿਕਮਾ ਜਿਹੜੇ ਮੁਲਾਜ਼ਮ ਹੈ, ਇਹਨਾਂ ਨੇ 3 ਦਿਨ ਦੀ ਹੜਤਾਲ ਕਿਹਾ। 11, 12 ਤੇ 13 ਅਗਸਤ ਨੂੰ PSPCL ਮੁਲਾਜ਼ਮ ਕਰਨਗੇ ਕੰਮ ਠੱਪ, 3 ਦਿਨ ਕੰਮ ਬੰਦ ਰਹਿਣ ਕਾਰਨ ਲੋਕਾਂ ਨੂੰ ਆ ਸਕਦੀ ਸਮੱਸਿਆ। ਸੋ ਦੇਖੋ, ਇਹਨਾਂ ਨੇ 3 ਦਿਨ ਦਾ ਸਿਰਫ ਐਲਾਨ ਕੀਤਾ, ਅੱਜ 10 ਤਰੀਕ ਹੋ ਗਈ, ਕੱਲ੍ਹ ਨੂੰ 11, ਹੋ ਸਕਦਾ ਇੱਕ ਦਿਨ ਦਾ ਧਰਨਾ ਇਹਨਾਂ ਦਾ ਚੱਲ ਜੇ, ਪਰ ਅਗਲੇ ਦਿਨ ਹੀ ਪਤਾ ਲੱਗੂਗਾ ਕਿ ਜੀ ਜਿਹੜਾ ਹੈਗਾ PSPS ਮੁਲਾਜ਼ਮਾਂ ਦਾ ਜਿਹੜਾ ਧਰਨਾ ਸੀ ਉਹ ਚੱਕਿਆ ਗਿਆ ਅਤੇ ਉਹਨਾਂ ਦੀਆਂ ਮੰਗਾਂ ਮੰਨ ਲਈਆਂ ਗਈਆਂ। ਕਾਰਨ ਕਿਉਂਕਿ ਉਹਨਾਂ ਨੂੰ ਪਤਾ ਹੈ ਜਿਹੜੇ ਮੁਲਾਜ਼ਮ ਕੰਮ ਕਰਦੇ ਹੈ, ਠੀਕ ਹੈ ਜੀ, ਬਿਜਲੀ ਦਾ ਕੰਮ ਹੈ, ਸਵੇਰ ਤੋਂ ਲੈ ਕੇ ਸ਼ਾਮ ਤੱਕ ਹਰ ਇੱਕ ਚੀਜ਼ ਜਿਹੜੀ ਉਹ ਬਿਜਲੀ 'ਤੇ ਘਰ ਦੀ ਚੱਲਦੀ ਹੈ। ਪਰ ਜੇਕਰ ਮੁਲਾਜ਼ਮ ਬਿਜਲੀ ਦੇ ਕਰਮਚਾਰੀ ਬਿਜਲੀ ਵਾਲੇ ਚਲੇ ਗਏ ਤਾਂ ਸਾਨੂੰ ਬਿਜਲੀ ਕਿੱਥੋਂ ਆਊਗੀ, ਹੈ ਨਾ? ਕਿਉਂਕਿ ਉਹਨਾਂ ਨੂੰ ਡਰ ਹੈ। ਪਰ ਅਧਿਆਪਕ ਵਰਗ ਨੂੰ ਉਹਨਾਂ ਉਹ ਤਰਜੀਹ ਦੇ ਹੀ ਨਹੀਂ ਰਹੇ, ਜਿਸ ਨੇ ਕੌਮਾਂ ਘੜਨੀਆਂ ਨੇ, ਜਿਸ ਨੇ ਬੱਚਿਆਂ ਦਾ ਕਰੈਕਟਰ ਬਣਾਉਣਾ, ਵੱਡੇ ਵੱਡੇ ਅਹੁਦੇਦਾਰ ਲੀਡਰ ਪੈਦਾ ਕਰਨੇ, ਉਹਨਾਂ ਨੂੰ ਪਤਾ ਹੈ, ਠੀਕ ਹੈ ਜੀ, ਜੇ ਬੱਚੇ ਪੜ੍ਹ ਲਿਖ ਕੇ ਤਾਂ ਉਹ ਸਾਥੋਂ ਨੌਕਰੀਆਂ ਮੰਗਣਗੇ। ਇਸ ਕਰਕੇ ਵੀ ਅਧਿਆਪਕ ਵਰਗ ਨੂੰ ਜਿੱਥੇ ਰੁਲਦਾ ਰੁਲੀ ਜਾਣ ਦੇ, ਕੁਛ ਮੰਗਾਂ ਮੰਨ ਲਈਆਂ ਜਾਂਦੀਆਂ, ਕੁਛ ਛੱਡ ਦਿੰਦੀਆਂ ਅਤੇ ਕੁਛ ਵਿਚਾਰੇ 50-50 ਸਾਲ, 58-58, 60-60 ਸਾਲ ਨੌਕਰੀ ਕਰਕੇ ਚਲੇ ਜਾਂਦੇ ਆ, ਕੱਚੇ ਦੇ ਕੱਚੇ ਚਲੇ ਜਾਂਦੇ ਆ, ਬਿਨਾਂ ਕਿਸੇ ਪੈਨਸ਼ਨ ਤੋਂ ਚਲੇ ਜਾਂਦੇ ਆ। ਸਭ ਬਹੁਤ ਦੁੱਖ ਹੁੰਦਾ ਜਦੋਂ ਅਧਿਆਪਕ ਦੀ ਗੱਲ ਹੁੰਦੀ ਹੈ ਅਤੇ ਬਾਕੀ ਮੁਲਾਜ਼ਮਾਂ ਨਾਲ ਕੰਪੈਰੀਜ਼ਨ ਕੀਤਾ ਜਾਂਦਾ ਹੈ, ਤਾਂ ਬਾਕੀ ਮੁਲਾਜ਼ਮਾਂ ਦੇ ਮੁਕਾਬਲੇ ਅਧਿਆਪਕ ਵਰਗ ਨੂੰ ਬਹੁਤ ਘੱਟ ਕਹਿ ਦਈਏ ਲਾ ਲਓ ਜਾਂ ਬਹੁਤ ਤਰਜੀਹ ਘੱਟ ਦਿੱਤੀ ਜਾਂਦੀ ਹੈ। ਖਾਸ ਕਰ ਸਿੱਖਿਆ ਵਿਭਾਗ ਦੇ ਵਿੱਚ ਲਾ ਲਓ, ਲੀਡਰਾਂ ਦੇ ਪੱਖੋਂ ਲਾ ਲਓ, ਬਹੁਤ ਕੁਛ ਦੇਖਣ ਨੂੰ ਸੁਣਨ ਨੂੰ ਅਧਿਆਪਕਾਂ ਨੂੰ ਮਿਲਦਾ, ਪਰ ਸਭ ਤੋਂ ਵੱਧ ਕੰਮ ਜਿਹੜਾ ਉਹ ਇਮਾਨਦਾਰੀ ਦਾ ਕਿੱਤਾ ਹੈ ਜਿਹੜਾ ਦੋਸਤੋ ਇੱਕ ਇੱਕ ਅਧਿਆਪਕ ਵਰਗ ਹੈ। ਕਿਸੇ ਤਰ੍ਹਾਂ ਦਾ ਕੋਈ ਦੋ ਨੰਬਰ ਦਾ ਕੰਮ ਨਹੀਂ, ਇਮਾਨਦਾਰੀ ਨਾਲ ਕੰਮ ਕਰਨਾ, ਟੈਕਸ ਲਾ ਲਓ ਉਹ ਵੀ ਭਰਨੇ ਹੈ, ਹਰ ਇੱਕ ਥਾਂ 'ਤੇ ਡਿਊਟੀ ਕਰਨੀ ਹੈ। ਪਰ ਜਦੋਂ ਮੰਗਾਂ ਦੀ ਗੱਲ ਆਉਂਦੀ, ਹੱਕਾਂ ਦੀ ਗੱਲ ਆਉਂਦੀ ਹੈ, ਅਧਿਆਪਕ ਸੜਕਾਂ 'ਤੇ ਰੋਲਿਆ ਜਾਂਦਾ, ਖਿੱਚ ਧੂਹ ਕੀਤੀ ਜਾਂਦੀ, ਡਾਂਗਾਂ ਵਰਸਾਈਆਂ ਜਾਂਦੀਆਂ। ਸੋ ਇਹ ਤੁਸੀਂ ਮੁੱਢ ਤੋਂ ਦੇਖਦੇ ਆ ਰਹੇ ਹੋ। ਕਿਰਪਾ ਕਰਕੇ ਕਈ ਵਾਰ ਇਮੋਸ਼ਨਲੀ ਕੁਝ ਗੱਲਾਂ ਇੱਧਰ ਉੱਧਰ ਹੋ ਜਾਂਦੀਆਂ ਹੁੰਦੀਆਂ ਤਾਂ ਉਹਨਾਂ ਦੀ ਮਾਫੀ ਚਾਹੁੰਦੇ ਹਾਂ। ਪਰ ਜੇਕਰ ਤੁਹਾਨੂੰ ਲੱਗਦਾ ਵੀ ਵਾਕਈ ਅਧਿਆਪਕ ਵਰਗ ਨਾਲ ਇਸ ਤਰ੍ਹਾਂ ਹੁੰਦਾ ਹੈ, ਠੀਕ ਹੈ, ਤੁਹਾਡੇ ਕੀ ਵਿਚਾਰ ਹੈ, ਤਾਂ ਜ਼ਰੂਰ ਆਪਣਾ ਕਮੈਂਟ ਕਰਕੇ ਦੱਸਿਓ, ਆਪਣੇ ਸੁਝਾਅ ਤੁਸੀਂ ਵੀ ਦਿਓ ਤੇ ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਲਾਈਕ ਜ਼ਰੂਰ ਕਰ ਦਿਓ, ਠੀਕ ਹੈ ਜੀ। ਸੋ ਨੀਚੇ ਇੱਕ ਲਿਖਿਆ ਜੀ, ਡੈਮੋਕ੍ਰੈਟਿਕ ਟੀਚਰਸ ਫਰੰਟ ਪੰਜਾਬ ਵੱਲੋਂ ਪੁਰਾਣੀ ਪੈਨਸ਼ਨ ਬਹਾਲੀ ਲਈ 12 ਅਗਸਤ ਨੂੰ ਕੈਬਨਿਟ ਮੰਤਰੀ ਵਿਧਾਇਕਾਂ ਦੇ ਘਰਾਂ ਅੱਗੇ ਪੰਜਾਬ ਸਰਕਾਰ ਦੇ ਅਰਥੀ ਫੂਕ ਮੁਜ਼ਾਹਰੇ ਕੀਤੇ ਜਾ ਰਹੇ ਆ। 3704 ਅਧਿਆਪਕ ਯੂਨੀਅਨ ਪੰਜਾਬ ਇਸ ਰੋਸ ਪ੍ਰਦਰਸ਼ਨ ਦਾ ਪੁਰਜ਼ੋਰ ਸਮਰਥਨ ਕਰਦੀ ਹੈ ਤੇ ਸਮੂਹ ਅਧਿਆਪਕਾਂ ਨੂੰ ਇਸ ਰੋਸ ਪ੍ਰਦਰਸ਼ਨ ਵਿੱਚ ਸ਼ਾਮਲ ਹੋਣ ਦੀ ਅਪੀਲ ਕਰਦੀ ਹੈ, ਠੀਕ ਹੈ ਜੀ। ਸੋ ਵਿਚਾਰੇ ਅਧਿਆਪਕ ਵਰਗ ਧਰਨੇ ਮੁਜ਼ਾਹਰੇ, ਠੀਕ ਹੈ ਜੀ, ਅਰਥੀਆਂ ਫੂਕਣ ਜੋਗੇ ਰਹਿ ਗਏ ਹੈ, ਕਿਉਂਕਿ ਲੀਡਰ ਜਾਂ ਸਰਕਾਰਾਂ ਨਹੀਂ ਚਾਹੁੰਦੀਆਂ ਕਿ ਅਧਿਆਪਕਾਂ ਨੂੰ ਉਹਨਾਂ ਦੇ ਹੱਕ ਦਿੱਤੇ ਜਾਣ, ਅਧਿਆਪਕਾਂ ਨੂੰ ਪੁਰਾਣੀ ਪੈਨਸ਼ਨ ਬਹਾਲੀ ਦਿੱਤੀ ਜਾਵੇ, ਜਦ ਕਿ ਕੰਮ ਅਧਿਆਪਕ ਤੋਂ ਜਿੰਨੇ ਮਰਜ਼ੀ ਲੈ ਲਓ, ਠੀਕ ਹੈ ਜੀ। ਸੋ ਜ਼ਿਆਦਾ ਨਹੀਂ ਆਪਾਂ ਕੁਛ ਕਹਿਣਾ ਦੋਸਤੋ, ਠੀਕ ਹੈ ਜੀ। ਜੇਕਰ ਤੁਹਾਡੇ ਆਪਣੇ ਵਿਚਾਰ ਤੁਸੀਂ ਜ਼ਰੂਰ ਦਿਓ। ਦੂਸਰੀ ਗੱਲ ਰਹੀ ਟਰਾਂਸਫਰ ਦੀ ਦੋਸਤੋ, ਕੁਝ ਭੈਣ ਭਰਾਵਾਂ ਦੇ ਕਮੈਂਟ ਆਏ ਸੀਗਾ, ਸਰ ਟਰਾਂਸਫਰ ਦਾ ਕੀ ਹੈ? ਸੋ 12 ਅਗਸਤ ਤੱਕ ਫਿਲਹਾਲ ਕੁਛ ਨਹੀਂ ਹੋ ਰਿਹਾ ਦੋਸਤੋ। 12 ਅਗਸਤ ਤੋਂ ਬਾਅਦ ਹੀ ਜਿਹੜੇ ਕੋਈ ਅਪਡੇਟਸ ਆਉਣਗੀਆਂ, ਚਾਹੇ ਉਹ ਸੈਲਰੀ ਨੂੰ ਲੈ ਕੇ ਹੋ ਗਏ, ਪੇ ਫਿਕਸੇਸ਼ਨ ਨੂੰ ਲੈ ਕੇ ਹੋ ਗਈਆਂ, ਟਰਾਂਸਫਰ ਨੂੰ ਲੈ ਕੇ ਹੋ ਗਈਆਂ ਜਾਂ ਹੋਰ ਵੀ ਪੁਰਾਣੀ ਪੈਨਸ਼ਨ, ਜਿੰਨੇ ਵੀ ਤਕਰੀਬਨ ਕੰਮ ਪਏ ਆ ਦੋਸਤੋ, ਉਹ 12 ਅਗਸਤ ਤੇ ਪੈਂਡਿੰਗ ਪਏ ਆ। 12 ਅਗਸਤ ਤੋਂ ਕੀ ਅਪਡੇਟ ਆਉਂਦੀ ਹੈ, ਤੁਹਾਡੇ ਨਾਲ ਜ਼ਰੂਰ ਸਾਂਝੀ ਕਰਾਂਗੇ। ਸੋ ਇੱਕ ਛੋਟੀ ਜਿਹੀ ਬੇਨਤੀ ਹੋਰ ਸੀ ਦੋਸਤੋ, ਹਾਲਾਂਕਿ ਆਪਾਂ ਉਹ ਵੀਡੀਓ ਤੁਹਾਨੂੰ ਜ਼ਰੂਰ ਪ੍ਰੈਕਟੀਕਲ ਕਰਕੇ ਦਿਖਾਵਾਂਗੇ। ਇੱਕ ਜਦੋਂ ਵੀ ਤੁਸੀਂ ਕਮੈਂਟ ਸੈਕਸ਼ਨ ਦੇ ਵਿੱਚ ਜਾਂਦੇ ਹੋ, ਉੱਥੇ ਇੱਕ ਨਾ ਹਾਈਪ ਦੀ ਆਪਸ਼ਨ ਆਉਂਦੀ ਹੈ, ਕਿਉਂਕਿ ਆਪਣਾ ਜਿਹੜਾ ਵਾਚ ਟਾਈਮ ਸੀ ਦੋਸਤੋ, ਸਭ ਤੋਂ ਪਹਿਲਾਂ ਤਾਂ ਧੰਨਵਾਦ ਤੁਹਾਡੇ ਸਾਰੇ ਭੈਣ ਭਰਾਵਾਂ ਦਾ, ਵਾਚ ਟਾਈਮ ਪੂਰਾ ਹੋ ਚੁੱਕਿਆ ਆਪਣਾ, ਪਰ ਅਜੇ ਤੱਕ ਚੈਨਲ ਮੋਨੀਟਾਈਜ਼ ਨਹੀਂ ਹੋਇਆ, ਠੀਕ ਹੈ ਜੀ। ਪਰ ਉੱਥੇ ਨਾ ਇੱਕ ਹਾਈਪ ਦੀ ਆਪਸ਼ਨ ਆਉਂਦੀ ਹੈ ਦੋਸਤੋ, ਜਦੋਂ ਵੀ ਤੁਸੀਂ ਉੱਥੇ ਕਮੈਂਟ ਕਰਦੇ ਹੋ ਤਾਂ ਉੱਥੇ ਹਾਈਪ ਜ਼ਰੂਰ ਕਰ ਦਿਓ। ਫ੍ਰੀ ਆਫ ਕੋਸਟ ਆ, ਤੁਹਾਡਾ ਕਿਸੇ ਤਰ੍ਹਾਂ ਦਾ 1 ਰੁਪਿਆ ਵੀ ਉੱਥੇ ਖਰਚ ਨਹੀਂ ਹੁੰਦਾ, ਠੀਕ ਹੈ ਜੀ। ਸੋ ਹਾਈਪ ਜ਼ਰੂਰ ਕਰ ਦਿਆ ਕਰੋ। ਹਾਈਪ ਦੇ ਕੁਛ ਕੁ ਪੁਆਇੰਟਸ ਨੇ ਜਿਹੜੇ ਉਹ ਆਪਾਂ ਨੂੰ ਜੁੜਦੇ ਆ। ਸੋ ਕਿਰਪਾ ਕਰਕੇ ਹਾਈਪ ਜ਼ਰੂਰ ਕਰ ਦਿਆ ਕਰੋ, ਆਪਣਾ ਛੋਟਾ ਭੈਣ ਭਰਾ ਸਮਝ ਕੇ ਇੰਨੀ ਕੁ ਜਿਹੜੀ ਉਹ ਹੈਲਪ ਜ਼ਰੂਰ ਕਰਿਓ, ਠੀਕ ਹੈ ਜੀ। ਇੱਕ ਕਮੈਂਟ ਕਰਕੇ ਆਪਣੇ ਵਿਚਾਰ ਜ਼ਰੂਰ ਦਿਓ, ਤੁਹਾਡਾ ਕੀ ਵਿਚਾਰ ਹੈ ਇਸ ਵੀਡੀਓ ਤੇ। ਤੇ ਜਲਦੀ ਹੀ ਤੁਹਾਡੇ ਨਾਲ ਮਿਲਦੇ ਹਾਂ ਕਿਸੇ ਹੋਰ ਨਵੀਂ ਖਾਸ ਜਾਣਕਾਰੀ ਦੇ ਲਈ। ਤਦ ਤੱਕ ਲਈ ਧੰਨਵਾਦ।